ਮਾਂ ਕੇ ਪਾਸ ਜਾਣਾ ਹੈ ਅੰਮਾ ਕੇ ਪਾਸ ਜਾਣਾ ਹੈ ਅੰਮਾ ਕੇ ਪਾਸ ਦੇ ਦੇ ਤੂੰ ਠੀਕ ਹੈ ਪੱਕਾ ਬਿਵਾ ਦੇਗੇ ਦੋਨੋਂ ਨਹੀਂ ਹੈ ਯਾਰ ਦੋਨੋਂ ਨਹੀਂ ਹੈ ਯਾਰ ਦੋਨੋਂ ਨਹੀਂ ਹੈ ਬੇਟਾ ਤੇਰਾ ਨਾਮ ਕੀ ਹੈ ਪੂਰਾ ਅਰੇ ਬੋਲ ਕੇ ਬਤਾ ਮੇਰੇ ਭਾਈ ਅਰੇ ਗੋਲੂ ਰੰਦੇ ਰੰਦੇ ਸਰਕਾਰ ਦੇ ਰੰਦੇ ਨਾ ਰੇਪ ਕੀਤਾ ਜਾਂਦਾ ਉਹ ਸ਼ਰਾਬੀ ਲੋਕ ਘਟਿਆ ਲੋਕ ਇਦਾਂ ਦੇ ਬੱਚਿਆਂ ਨੂੰ ਸ਼ਿਕਾਰ ਬਣਾਉਂਦੇ ਆ ਤੇ ਇਸ ਬੱਚੇ ਦੇ ਨਾਲ ਵੀ ਸ਼ਰਾਬ ਪਲਾ ਪਲਾ ਕੇ ਗਲਤ ਕੰਮ ਹੁੰਦਾ ਰਿਹਾ ਉੱਥੇ ਕਿਦਾਂ ਜਿਹੜਾ ਸਾਡੇ ਨਾਲ ਇਸ ਤਰ੍ਹਾਂ ਜੁੜਨਾ ਇੱਕ ਮਾਂ ਦਾ ਇੱਕ ਪਿਆਰਦ ਪੈਣ ਦੀ ਫੀਲਿੰਗ ਆ ਰਹੀ ਹੈ ਹੈ ਗੋਲੂ ਗੋਲੂ ਕਹਾਂ ਘਰ ਰਹਿਣ ਵਾਲਾ ਹੈ ਤੂੰ ਭਾਈ ਸਿਵਾਰੀ ਸਟੇਸ਼ਨ ਹੈ ਟਵਾਰੀ ਸਟੇਸ਼ਨ ਕਾ ਸਿਵਾਰੀ ਸਟੇਸ਼ਨ ਸਿਵਾਰੀ ਸਟੇਸ਼ਨ ਨਹੀਂ ਸਿਵਾਨੀ ਸਟੇਸ਼ਨ ਠੀਕ ਹੈ ਔਰ ਜ਼ਿਲ੍ਹਾ ਕੌਣ ਸਾ ਹੈ ਜ਼ਿਲ੍ਹਾ ਸ਼ਹਿਰ ਕੌਣ ਸਾ ਹੈ ਸ਼ਹਿਰ शहर कौन सा है बेटा सिटी कौन सा है सिटी शहर कौन सा गांव कौन सा तुम्हारा गांव बता दे शिवानी स्टेशन शिवानी स्टेशन थाना पुलिस थाना थाना कुछ थाना कोच मुन्नी थाना कुछ थाना कुछ माँ का नाम माँ का नाम कुमार कुमारी और पिताजी का क्या? बड़ा भाई है हम्म अरे उसका नाम क्या है देवीदास हैं देवीदास देवीदास कितने भाई हो पांच भाई हो हम बड़े क्या बात पांच कितना भाई है चार, चार भाई है हम और तू हम पांच हो गए बड़े भाई का नाम क्या है सबसे बड़े का भाई का नाम नाम क्या भाई का भाई का नाम क्या बड़े भाई का अरे डरो मत यार छोटू हम भाई हैं तुम्हारे यार यार, देगा तुमको तो कोई बात नहीं घर जाना चाहते हो ना घर भेज देंगे तेरे को ट्रेन पे लेके जाएंगे चलेंगे घर ठीक है हम लेके जाएंगे तेरे को पक्का हाथ मिलाओ हम चलेंगे तेरे साथ गाँव में ठीक है जितना भी पैसा वैसा लगेगा ना सब लगा लेंगे हम ये देखो तेरे को हम पैसा भी दे देते हैं लेना है पैसा ले ले कुछ खा लेना ले ले यार राजू भाई है तू मेरा भाई है कितने का नोट है जी ये कितने पैसे है बता पैसा। कितना पैसा है, ये पैसा कितना, है? पैसा कितना है खोल के देख ले कितना पैसा है बेटा बताओ ये नोट कितने का है कितने का नोट है जी कितने का नोट है जी रो क्यों रहा है बेटा क्यों रो रहा है बेटा क्या हुआ क्या हुआ अर्थ पहुंचाएगा तुमको टेंशन नहीं क्या हुआ क्या हुआ बेटा रो क्यों रहा है बेटा ए राजू क्या हुआ रो क्यों रहा है बेटा घर जाना है घर जाना है माँ के पास जाना है अम्मा के पास जाना है अम्मा के पास भेज देते हैं ठीक है पक्का भी भिजवा देंगे रोना नहीं है यार रोना नहीं है यार दोनों नहीं है बेटा तुम्हारा नाम क्या है पूरा अरे बोल के बता मेरे भाई ਰੇ ਗੋਲੂ ਇਹ ਕਹਿੰਦਾ ਲੈ ਦੱਸ ਦੱਸ ਜੀ ਧੀਰਜਨਾ ਠੀਕ ਹੈ ਫਿਰ ਇਹਦਾ ਸਾਸਿਕਲ ਬਾਈ ਤੁਸੀਂ ਲੈ ਕੇ ਆਏ ਹੋ ਠੀਕ ਹੈ ਤੇ ਵੀਰੇ ਨਵੇਂ ਕਿੱਥੇ ਮਿਲਿਆ ਤੁਹਾਨੂੰ ਬੱਚਾ ਇਹ ਇਹਦੀ ਮਾਂ ਆਹ ਫਲੋਅਰ ਤੋਂ ਇੱਕ ਮਹੀਨੇ ਤੋਂ ਦੇਖ ਰਹਿਣਾ ਅੱਛਾ ਜੀ ਇਹ ਨਹੀਂ ਦੁਕਾਨ ਆ ਸਬਜ਼ੀ ਦੀ ਕਿੱਥੇ ਰਾਏਕੋਟ ਬਰਨਾਲਾ ਬਾਈਪਾਸ ਤੇ ਗਿੱਲ ਹੋਟਲ ਦੇ ਕੋਲੇ ਜੀ ਬਰਨਾਲਾ ਚੌਂਕ ਜਿੱਥੇ ਚੁੰਗੀ ਹੁੰਦੀ ਸੀ ਹਾਂਜੀ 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 ਅੱਛਾ ਜਿੱਥੇ ਗਮਲੇ ਜੇ ਬਣਦੇ ਆ ਗਮਲੇ ਬਣਦੇ ਹਾਂ ਇਹ ਬੰਦਾ ਪਹਿਲਾਂ ਤਾਂ ਜੀ ਬੋਲਦਾ ਹੀ ਨਹੀਂ ਹੁੰਦਾ ਸੀਗਾ ਹੁਣ 10 ਕਿ ਦਿਨ ਦਾ ਬੋਲਣ ਲੱਗਾ ਸਾਡੇ ਨਾਲ ਖੁੱਲਣ ਹੂੰ ਕੋਈ ਲੋਕ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਉਹ ਪਤਾ ਨਹੀਂ ਕਿੰਨੇ ਟਾਈਮ ਦਾ ਆਇਆ ਕਿੰਨੇ ਦਾ ਨਹੀਂ ਕਿਤੇ ਕੋਈ ਕਹਿੰਦਾ ਬਾਬੇ ਕੋਲੇ ਰਹਿੰਦਾ ਸੀ ਕੋਈ ਕਹਿੰਦਾ ਹੋਟਲ ਤੇ ਕਿਤੇ ਰਹਿੰਦਾ ਸੀ ਇਹ ਸਾਨੂੰ ਨਹੀਂ ਪਤਾ ਜੀ ਇਹ ਰਿਆਂਦਾ ਇਹਨੂੰ ਲੋਕ ਨਸ਼ਾ ਇਹਨੂੰ ਹੁਣ दारू ਪਿਆ ਦੋ ਜੀ दारू ਪੀ ਕੇ ਭੱਜਿਆ ਫਿਰ ਹੂੰ ਪਤਾ ਨਹੀਂ ਸਾ ਪੜਾਈ ਜਾਂਦੇ ਨਸੀ ਅਪਲਾਈ ਜਾਂਦੇ ਸੀ ਪਤਾ ਨਹੀਂ ਵੀ ਕੀ ਕਰਦੇ ਇਹ ਕੀ ਨਹੀਂ ਪਰਸੋ ਜੋ ਉੱਤੇ ਵੀ ਇੱਕ ਬੰਦਾ ਉਹਨੂੰ ਜਾਣਦੇ ਨਹੀਂ ਜ ਇਹਨੂੰ ਮੋਟਰਸਾਈਕਲ ਤੇ ਲੈ ਗਿਆ ਬਿਠਾ ਕੇ ਅਸੀਂ ਗਿੱਲ ਹੋਟਲ ਦੇ ਅੰਦਰ ਵੜ ਗਏ ਸੀ ਬਾਜ਼ਮਾਰੀ ਗੋਲੂ ਤੇ ਉਹ ਬੰਦਾ ਇਹ ਜੋ ਗੇਟ ਖੋ ਉਹਨੇ ਬਣਾ ਕਰਤਾ ਕਹਿੰਦਾ ਜਾਣਾ ਹੂੰ ਉਹ ਚਲੇ ਗਿਆ ਸਾਮ ਨੂੰ ਇਹ ਡੱਕਿਆ ਪਾ ਦਾਰੂ ਨਾਲ ਫੇਰ ਉੱਥੇ ਆ ਗਿਆ ਜੀ 60 ਵੀ ਵਜ ਗਿਆ ਜੀ ਇਹਦੇ ਆ 60 ਵੀ ਕੱਢੀ ਜੀ ਇੱਥੇ ਵਜ ਗਿਆ ਜੀ ਇਹਦੇ ਆ ਹੂੰ ਇਹਨਾਂ ਨੇ ਫੇਰ ਇਹਨੂੰ ਸਾਂਭਿਆ ਨਿੰਬੂ ਨੂੰ ਵੀ ਪਾਇਆ ਜੀ ਤੇ ਰੋਟੀ ਪਾਣੀ ਇਹ ਦਿੰਦੇ ਸੀ ਇਹਨਾਂ ਕੋਲ ਗਿਆ ਇੱਕ ਮਹੀਨਾ ਇਹ ਵੀਰ ਜਦੋਂ ਵੀਡੀਓ ਪਾਈ ਜੀ 5 ਦਿਨ ਪਹਿਲਾਂ ਪਾਈ ਸੀ ਆ ਇਹ ਕਹਿੰਦੇ ਵੀਰੇ ਤੁਸੀਂ ਆਉਂਦੇ ਨਹੀਂ ਆਉਂਦੇ ਫੇਰ ਕੱਲ ਪਰਸੋਂ ਬੰਦੇ ਵੀ ਆ ਕੇ ਗਿਆ ਬੜਦਾ ਪਸਪਤਾਲ ਕਰਕੇ ਗਿਆ ਕਿ ਹਾਂ ਜੀ ਪਹਿਲਾਂ ਆਇਆ ਕਿਸੇ ਟਾਬੇ ਤੇ ਰਹਾ ਕਿਤੇ ਕਿਤੇ ਰਹਾ ਹਰ ਦਾ ਕਰਦਾ ਉਹਨੇ ਨਸ਼ੇ ਲਾਤਾ ਦਰੂਗੁਰੂ ਪੀਣ ਲੱਗ ਗਿਆ ਉਸ ਤੋਂ ਬਾਅਦ ਹੁਣ ਇਹ ਦੁਕਾਨ ਹੈ ਇੱਥੇ ਬਰਨਾਲਾ ਬਾਈਪਾਸ ਤੇ ਰੈਕੋਟਮੀ ਹੈਗੀ ਇੱਥੇ ਆਏ ਨੂੰ ਉਹਨੂੰ ਇੱਕ ਮਹੀਨਾ ਹੋ ਗਿਆ ਚਲੋ ਇਹ ਬੰਦੇ ਵਧੀਆ ਰੋਟੀ ਪਾਣੀ ਨੂੰ ਵਧੀਆ ਦਿੰਦੇ ਆ ਇਹ ਹੁਣ ਕਹਿੰਦਾ ਵੀ ਘਰ ਜਾਣਾ ਦੱਸਦਾ ਤਾਂ ਹੈਗਾ ਸਮਾਰੀ ਸਟੇਸ਼ਨ ਸਮਾਰੀ ਸਟੇਸ਼ਨ ਇਹਨੂੰ ਕੋਈ ਘਰ ਦਾ ਨਹੀਂ ਪਤਾ ਜੀ ਜੀ ਤੇ ਤੁਸੀਂ ਇਹਦੀ ਅਸੀਂ ਵੀ ਤੁਹਾਡੇ ਨਾਲ ਇਹ ਹੈਲਪ ਕਰਕੇ ਇਹਨੂੰ ਆਪ ਡਿਪੈਂਡ ਧੰਨਵਾਦ गाँव कौन सा है गाँव बता के? लेने आने आने के लेने आने। जाना है कहाँ जाना है शिवारी स्टेशन शिवारी स्टेशन सिमारी स्टेशन सिमारी स्टेशन कहाँ पे है बिहार में यूपी में यूपी में है तीन सौ सत्तर ਇਹਨਾਂ ਨਾਲ ਬੱਚੇ ਦੇ ਨਾਲ ਜੀ ਗਲਤ ਕੰਮ ਹੁੰਦਾ ਰਿਹਾ ਬਹੁਤ ਜ਼ਿਆਦਾ ਇਸ ਬੰਦੇ ਦੀ ਮੈਂ ਫੀਲਿੰਗ ਨੂੰ ਸਮਝ ਸਕਦਾ ਸਾਡੇ ਕੋਲੇ ਇਸ ਤਰ੍ਹਾਂ ਦੇ ਬੱਚੇ ਆਉਂਦੇ ਰਹਿੰਦੇ ਨੇ ਜਿਹੜੇ ਸੜਕਾਂ ਤੇ ਰਹਿੰਦੇ ਆ ਉਹਨਾਂ ਨਾਲ ਰੇਪ ਕੀਤਾ ਜਾਂਦਾ ਤੇ ਇਸ ਬੱਚੇ ਦੇ ਨਾਲ ਵੀ ਸ਼ਰਾਬ ਪਲਾ ਪਲਾ ਕੇ ਗਲਤ ਕੰਮ ਹੁੰਦਾ ਰਿਹਾ ਉੱਥੇ ਇਦਾਂ ਜਿਹੜਾ ਸਾਡੇ ਨਾਲ ਇਸ ਤਰ੍ਹਾਂ ਜੁੜਨਾ ਇੱਕ ਮਾਂ ਦਾ ਇੱਕ ਪਿਆਰ ਲੈਣ ਦੀ ਫੀਲਿੰਗ ਆ ਰਹੀ ਹੈ ਇਹਦੀ ਇੱਕ ਬਾਪ ਦਾ ਇੱਕ ਛੋਟੇ ਭਰਾ ਦਾ ਵੱਡੇ ਭਰਾ ਨਾਲ ਫੀਲਿੰਗ ਆ ਰਹੀ ਹੈ ਪਰ ਇਸ ਤਰ੍ਹਾਂ ਦੇ ਬੱਚਿਆਂ ਦੀਆਂ ਦੀ ਸੜਕਾਂ ਦੇ ਉੱਤੇ ਜਿਹੜੀ ਹਾਲਤ ਹੁੰਦੀ ਆ ਜਿਹੜਾ ਇਹਨਾਂ ਤੇ ਤਸ਼ੱਦਦ ਹੁੰਦਾ ਉਹ ਸਾਡੇ ਕੋਲੇ ਬਹੁਤ ਸਾਰੇ ਬੱਚਿਆਂ ਦਾ ਰਿਕਾਰਡ ਆ ਉਹ ਬਿਆਨ ਨਹੀਂ ਕੀਤਾ ਜਾ ਸਕਦਾ ਸਾਡੇ ਕੋਲੇ ਇੱਕ ਬੱਚਾ ਨੀਰੇਜ ਆ ਇਹਦੇ ਇੱਕ ਜਿੱਡਾ ਹੀ ਆ ਜਦੋਂ ਸਾਡੇ ਕੋਲ ਮਿਲਿਆ ਸੀ ਨਾ ਸਾਨੂੰ ਉਹਦੀ ਬੈਕ ਸਾਈਡ ਤੇ ਜ਼ਖਮ ਹੋਈ ਹੋਈ ਸੀ ਸਾਰੇ ਬੈਕ ਸਾਈਡ ਉਹਦੀ ਵੀ ਬੱਚੇ ਤੋਂ ਕਰੀਬ 1 ਮਹੀਨਾ ਬੈਠ ਵੀ ਨਹੀਂ ਸੀ ਹੁੰਦਾ ਤੇ ਉਹ ਨਸ਼ੇੜੀ ਉਹ ਸ਼ਰਾਬੀ ਲੋਕ ਘਟਿਆ ਲੋਕ ਇਦਾਂ ਦੇ ਬੱਚਿਆਂ ਨੂੰ ਸ਼ਿਕਾਰ ਬਣਾਉਂਦੇ ਆ ਆਪ ਤੇ ਅੱਜ ਇਹ ਵੀਰੇ ਹੁਣੀ ਰੈਕ ਕੋਰਟ ਤੋਂ ਲੈ ਕੇ ਆਏ ਨੇ ਇਸ ਬੱਚੇ ਨੂੰ ਧੰਨਵਾਦ ਆ ਭਾਈ ਤੁਹਾਡਾ ਜਿਹੜਾ ਤੁਸੀਂ ਆਪਣਾ ਫਰਜ਼ ਨਿਭਾਇਆ ਇਨਸਾਨ ਹੋਣ ਦਾ ਕਿਉਂਕਿ ਇਨਸਾਨੀਅਤ ਸਾਡੇ ਅੰਦਰ ਹੀ ਆ ਜਿਨ੍ਹਾਂ ਦੇ ਅੰਦਰ ਇਨਸਾਨੀਅਤ ਮਰ ਗਈ ਉਹ ਕਰਦੇ ਨੇ ਇਦਾਂ ਦੇ ਬੱਚਿਆਂ ਦੇ ਨਾਲ ਘਟੀਆ ਹਰਕਤਾਂ ਕੋ ਕਰਮ ਕਰਦੇ ਨੇ ਜਿਨ੍ਹਾਂ ਦੇ ਅੰਦਰ ਜਿਉਂਦੀ ਆ ਉਹ ਕਰਦੇ ਨੇ ਆਪਣਾ ਫਰਜ਼ ਨਿਭਾਉਂਦੇ ਨੇ ਸੇਵਾ ਇਹ ਫਰਕ ਆ ਦਿਨ ਤੇ ਰਾਤ ਆ ਰਗਾ ਉਹਨਾਂ ਬੰਦਿਆਂ 'ਚ ਉਹ ਭੇਡ ਦੇ ਖੱਲ ਦੇ ਵਿੱਚ ਭੇੜੀਏ ਨੇ ਉਹ انسان ਦੀ ਖੱਲ ਦੇ ਵਿੱਚ ਬਹਿਰੂਪੀਏ ਉਹ ਰਾਕਸ਼ਸ ਨੇ ਜਿਹੜੇ ਲੋਕ ਇਦਾਂ ਦੀਆਂ ਹਰਕਤਾਂ ਕਰਦੇ ਨੇ ਇਸ ਬੱਚੇ ਦਾ ਘਰ ਲੱਭਣ ਲਈ ਸਾਡਾ ਸਾਥ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਬੱਚੇ ਬਾਰੇ ਜੇ ਕੋਈ ਪਹਿਚਾਣ ਦਾ ਕੋਈ ਜਾਣਦਾ ਤਾਂ ਹੇਠਾਂ ਦਿੱਤੇ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰੋ ਤਾਂ ਜੋ ਇਹ ਮਾਂ ਦਾ ਪੁੱਤ ਆਪਦੇ ਘਰੇ ਜਾ ਸਕੇ ਆਪਦੀ ਮਾਂ ਦੀ ਗੋਦ ਦਾ ਨਿਗ ਮਾਣ ਸਕੇ ਗੋਲੂ ਆਪਣਾ ਨਾਮ ਦੱਸਦਾ ਵਾ ਸ਼ਿਵਾਨੀ ਸਟੇਸ਼ਨ ਦੱਸਦਾ ਪੂਰੀ ਡਿਟੇਲ ਜਿਵੇਂ ਜਿਵੇਂ ਸਾਨੂੰ ਪਤਾ ਲੱਗੂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਅਸੀਂ ਤੇ ਤੁਸੀਂ ਵੀ ਜਰੂਰ ਆਪਣਾ ਫਰਜ਼ ਸਮਝ ਕੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਹ ਬੱਚੇ ਦਾ ਘਰ ਲੱਭ ਸਕੇ ਇੰਨਾ ਬਿਨਾਂ ਦਾ ਕੀਤਾ ਪਰ ਅੱਲਾ ਸਫਲ ਹੋ ਸਕੀ ਧੀਰਾਜ ਨਾਂ ਦੱਸਦਾ ਧੀਰਾਜ ਵੀ ਨਾ ਧੀਰਾਜ ਵੀ ਦੱਸਦਾ ਹਾਂ ਧੀਰਾਜ ਵੀ ਦੱਸੋ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਉੱਥੇ ਰਹਿੰਦੇ ਨੇ ਉਹ ਮਹੀਨਾ ਮਹੀਨੇ ਤੋਂ ਪੰਜ ਚਾਰ ਦਿਨ ਉੱਪਰ ਹੋ ਗਏ ਹੁਣ ਗਏ ਮੈਂ ਤਾਂ 12 13 ਸਾਲ ਹੋ ਗਏ ਉੱਥੇ ਹੀ ਜਿਹੜਾ ਦਾਦਾ ਹੁਰੀਆ ਭੇਜਿਆ ਸੀਗਾ ਹਾਂ ਹਾਂ ਉਹ ਵੀ ਮਾਈ ਵੀਡੀਓ ਪਾਈ ਸੀ ਜਿਹੜੇ ਫਾਇਆ ਦੇ ਸੀ ਉਹ ਇੱਥੇ ਹੀ ਹਾਂ ਜੀ ਦਾਦਾ ਹੋਰ ਤੁਸੀਂ ਉਹ ਵੀ ਉੱਥੇ ਤੋਂ ਰਹੋ ਬੋਲੂ ਪੂਰਾ ਨਾਮ ਕਹਿਆ ਤੁਹਾਡਾ ਨਾਮ ਤੁਹਾਡਾ ਨਾਮ ਕੀ ਹੈ ਨੀ ਨੀ ਪੂਰਾ ਨਾਮ ਪੂਰਾ ਨਾਮ ਅਜੀ ਅਜੀ अजीत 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 है अजीत और तुम्हारे पिताजी का नाम क्या है बेटा पिताजी का नाम पापा का नाम पापा देव、अम्मा का नाम माई का नाम फूला कुमारी कुमारी भाई का नाम भाई भाई बड़ा भाई का छोटे का छोटे भाई का छोटे भाई का नाम चंद्र준 भाई संजय और बहन का नाम दीदी दीदी फुला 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 तो माँ है वो बनी देव रण के देवदास और बहन का नाम बहन का दीदी का दीदी के दीदी के फूल दीदी के फुला फुली फुला सोनी फुला सुननी सुननी और तुम्हारे गांव का नाम क्या है गांव का गांव गांव घर गाउ, का नाम कहाँ घर कहाँ शिवानी स्टेशन शिवानी स्टेशन और गांव गांव है तुम्हारा मोहल्ला क्या नाम है मोहल्ले का यूपी में पड़ता है या बिहार में पड़ता है बिहार में पड़ता है कहाँ पड़ता है बिहार में बिहार में जैसे पटना है पटना ਸੀਤਾਮੜੀ ਹੈ ਬਲਿਆ ਹੈ ਪਲਿਆ ਹੈ ਇਹ ਭਾਈ ਕੀ ਵੀਰਾਂ ਨੇ ਆਪਣਾ ਫਰਜ਼ ਨਿਭਾਇਆ ਹੁਣ ਤੁਸੀਂ ਆਪਣਾ ਨਿਭਾਓ ਇਹ ਵੀਡੀਓ ਨੂੰ ਸ਼ੇਅਰ ਕਰਕੇ ਇਸ ਬੱਚੇ ਨੂੰ ਆਪਾਂ ਇਹਦੇ ਘਰ ਤੱਕ ਰਪਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ